ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਰ ਸੂਹੀ ਕੀ ਸ਼ਲੋਕਾਂ ਨਾਲ ਮਹਿਲਾ ਤੀਜਾ, ਸ਼ਲੋਕ ਮਹਿਲਾ ਦੂਜਾ। ਜਿਨਾ ਭਉ ਤਿਨ ਨਾਹੀ ਭਉ ਮੋਚ ਭਉ ਨਿਭ ਵਿਵਾਹ। ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰ ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਅਤੇ ਹਜ਼ੂਰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੋਹਾਂ ਪਾਤਸ਼ਾਹੀਆਂ ਨੇ ਮੋਹਰ ਲਗਾਈ ਹੈ ਅਤੇ ਬੁਲੰਦ ਆਵਾਜ਼ ਨਾਲ ਪੁਸ਼ਟੀ ਕੀਤੀ ਹੈ। ਇਸ ਤਰ੍ਹਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੋਰ ਵੀ ਸ਼ਲੋਕ ਆਉਂਦੇ ਹਨ, ਜਿਵੇਂ ਸ਼ਲੋਕ ਸ਼ੇਖ ਫਰੀਦ ਕੇ ਮਹਿਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਨਰ ਪੀਰ ਨਿਵਾਜਿਆ ਤਿੰਨਾ ਆਂਚ ਨ ਲਾਗ। ਹਜ਼ੂਰ ਦੂਸਰੇ ਅਤੇ ਤੀਸਰੇ ਪਾਤਸ਼ਾਹ ਬੁਲੰਦ ਆਵਾਜ਼ ਨਾਲ ਦੁਨੀਆ ਨੂੰ ਸੁਚੇਤ ਕਰ ਰਹੇ ਹਨ ਕਿ ਜਿਹੜੇ ਜੀਵ Gurbani ਉੱਪਰ ਭਰੋਸਾ ਕਰਦੇ ਹਨ, ਹਜ਼ੂਰ ਉਹਨਾਂ ਦੇ ਦੁਨਿਆਵੀ ਡਰ ਦੂਰ ਕਰ ਦਿੰਦੇ ਹਨ। ਜਦੋਂ ਅਸੀਂ Gurbani ਉੱਪਰ ਭਰੋਸਾ ਨਹੀਂ ਕਰਦੇ, ਫੇਰ ਕਾਲ ਦਾ ਡਰ ਸਾਡੇ ਮਨ ਉੱਪਰ ਭਾਰੂ ਰਹਿੰਦਾ ਹੈ। ਅਗਰ ਅਸੀਂ ਵੀ Gurbani ਉੱਪਰ ਭਾਵ ਲਿਆਵਾਂਗੇ, ਤਦ ਅਸੀਂ ਵੀ ਦੁਨਿਆਵੀ ਭੈ ਤੋਂ ਮੁਕਤ ਹੋ ਜਾਵਾਂਗੇ। Gurbani ਵਿੱਚ ਦਰਜ ਹੈ ਕਿ ਜਿਨ੍ਹਾਂ ਭਉ ਤਿਨ ਨਾਹੀ ਭਉ ਮੋਚ ਭਉ ਨਿਭ ਵਿਆਹ। ਜਿੰਨਾ ਜ਼ਿਆਦਾ Gurbani ਉੱਪਰ ਭਾਵ ਆਵੇਗਾ, ਓਨੇ ਜ਼ਿਆਦਾ ਖੁਸ਼ੀਆਂ, ਖੇੜੇ ਅਤੇ ਚਾਅ ਰਹਿਣਗੇ। ਅਗਰ ਤੁਸੀਂ ਸਤਸੰਗ ਸੁਣਨ ਆਏ ਹੋ ਅਤੇ ਅਸੀਂ ਸਤਸੰਗ ਕਰ ਰਹੇ ਹਾਂ, ਪਰ ਜੇਕਰ ਸਾਡੇ ਮਨ ਵਿੱਚ ਭਾਵ ਨਹੀਂ ਹੈ, ਤਦ ਖੁਸ਼ੀ ਨਹੀਂ ਹੋਵੇਗੀ, ਫਿਰ ਬੱਧਾ ਚੱਟੀ ਭਰਨ ਵਾਲੀ ਗੱਲ ਹੋਵੇਗੀ। ਅਗਰ ਅਸੀਂ ਜਸ ਸੁਣਨ ਆਉਣਾ ਹੈ, ਤਦ ਤੁਹਾਡੇ ਮਨ ਵਿੱਚ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਹੈ ਕਿ ਅਸੀਂ Gurbani ਦਾ ਜਸ ਸੁਣਨ ਚੱਲੇ ਹਾਂ ਅਤੇ ਸਾਡੇ ਮਨ ਵਿੱਚ ਚਾਅ ਹੋਵੇ ਕਿ ਅਸੀਂ ਜਸ ਕਰਨ ਚੱਲੇ ਹਾਂ। ਸੋਈ ਸਾਡੇ ਅੰਦਰ Gurbani ਸੁਣਨ ਦੀ ਲਾਲਸਾ ਹੋਣੀ ਚਾਹੀਦੀ ਹੈ, ਆਲਸ ਨਹੀਂ ਹੋਣਾ ਚਾਹੀਦਾ। ਅਸੀਂ ਜਿੰਨੇ ਜ਼ਿਆਦਾ ਦ੍ਰਿੜ ਵਿਸ਼ਵਾਸ ਨਾਲ Gurbani ਪੜ੍ਹਾਂਗੇ ਅਤੇ ਸੁਣਾਂਗੇ, ਓਨੀ ਜ਼ਿਆਦਾ ਬਖਸ਼ਿਸ਼ ਹੋਵੇਗੀ। ਨਾਨਕ ਇਹ ਪਟੰਤਰਾ ਤਿਤ ਦੀਬਾਣ ਗਾਈਐ। ਪਟੰਤਰਾ ਤੋਂ ਭਾਵ ਹੈ ਵੱਡੇ ਸੰਦੂਕ ਵਰਗਾ ਪਟਾਰਾ। ਇਹ Gurbani ਗਿਆਨ ਦਾ ਪਟਾਰਾ ਹੈ। ਜਦੋਂ ਅਗਾਂਹ ਵਿਆਖਿਆ ਕਰਾਂਗੇ, ਤਦ ਇਸ ਵਿੱਚੋਂ ਤੁਹਾਨੂੰ ਬਹੁਤ ਗਿਆਨ ਦੀਆਂ ਗੱਲਾਂ ਮਿਲਣਗੀਆਂ। ਹਜ਼ੂਰ ਫਰਮਾਨ ਕਰ ਰਹੇ ਹਨ ਕਿ ਜਿਸ ਤਰ੍ਹਾਂ ਦਾ ਭੇਦ ਅਸੀਂ ਦੱਸ ਰਹੇ ਹਾਂ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਭੇਦ ਇਸ ਪਟਾਰੇ ਵਿੱਚ ਸੰਭਾਲੇ ਪਏ ਹਨ। ਜਿਸ ਤਰ੍ਹਾਂ ਸੱਪ ਕੀਲ ਕੇ ਪਟਾਰੀ ਵਿੱਚ ਪਾਇਆ ਜਾਂਦਾ ਹੈ, ਇਸ ਤਰ੍ਹਾਂ ਇਹ ਗੁਣਾਂ ਦਾ ਪਟਾਰਾ ਹੈ। ਅਸੀਂ ਇਸ ਨੂੰ ਸੁਣੀਏ ਅਤੇ ਸੁਣ ਕੇ ਅਮਲ ਕਰੀਏ, ਫੇਰ ਸਾਨੂੰ ਬਹੁਤ ਗਿਆਨ ਪ੍ਰਾਪਤ ਹੋਵੇਗਾ। ਮਹਿਲਾ ਦੂਜਾ।
ਤੁਰਦੇ ਕੋ ਤੁਰਦਾ ਮਿਲੇ, ਉੜਤੇ ਕੋ ਉੜਤਾ। ਅਗਰ ਇੱਕ ਇਨਸਾਨ ਪੈਦਲ ਚੱਲ ਰਿਹਾ ਹੈ ਅਤੇ ਦੂਸਰਾ ਬੇਸ਼ੱਕ ਸਾਈਕਲ 'ਤੇ ਸਵਾਰ ਹੈ, ਤਦ ਸਾਈਕਲ ਵਾਲਾ ਤੁਰਨ ਵਾਲੇ ਨੂੰ ਆਪਣੇ ਨਾਲ ਮਿਲਣ ਨਹੀਂ ਦਿੰਦਾ। ਕਿਸੇ ਸਕੂਟਰ, ਕਾਰ, ਮੋਟਰਸਾਈਕਲ ਵਾਲਾ ਤੇਜ਼ ਚੱਲ ਰਿਹਾ ਹੈ, ਚਾਹੇ ਕੋਈ ਹਵਾਈ ਜਹਾਜ਼ ਵਿੱਚ ਉੱਡ ਰਿਹਾ ਹੈ, ਫਿਰ ਪੈਦਲ ਜਾਣ ਵਾਲਾ ਕਹੇ ਕਿ ਮੈਂ ਦੌੜ ਕੇ ਜਹਾਜ਼ ਨੂੰ ਫੜ ਲਵਾਂਗਾ, ਉਹ ਅਸੰਭਵ ਹੈ ਅਤੇ ਨਾਮੁਮਕਿਨ ਹੈ। ਇਸੇ ਤਰ੍ਹਾਂ ਕੁਝ ਜੀਵ ਭਾਵ ਘੱਟ ਰੱਖਦੇ ਹਨ, ਉਹ ਪਿੱਛੇ ਰਹਿ ਜਾਂਦੇ ਹਨ। ਜੋ ਬਹੁਤਾ ਭਾਵ ਰੱਖਦੇ ਹਨ, ਉਹ ਉੱਡਣ ਵਾਲਿਆਂ ਵਾਂਗ ਅੱਗੇ ਲੰਘ ਜਾਂਦੇ ਹਨ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਣਾ ਚਾਹੁੰਦੇ ਸੀ, ਪਰ ਅਸੀਂ ਸੋਚਿਆ ਕਿ ਸਾਡੇ ਬੰਦਿਆਂ ਨੇ ਵਹਿਮ ਬਹੁਤ ਕਰਨਾ ਹੈ, ਉਹ ਚਾਹੇ ਸਿੱਖ ਜਗਤ ਵਿੱਚ ਹਨ ਜਾਂ ਦੂਸਰੇ ਹਨ। ਬੇਸ਼ੱਕ ਸਿੱਖ ਚਾਹੇ ਕਿੰਨੇ ਵੀ ਕੱਟੜਵਾਦੀ ਹਨ, ਅਗਰ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ, ਤਦ ਉਹਨਾਂ ਨੂੰ ਇਸ ਤੁਕ ਉੱਪਰ ਯਕੀਨ ਕਰਨਾ ਪੈਣਾ ਹੈ ਕਿ ਇਨਸਾਨ ਚੱਲਦਾ ਹੈ ਅਤੇ ਉਸ ਨਾਲ ਚੱਲਣਾ ਪੈਣਾ ਹੈ। ਕਾਰ ਵਾਲੇ ਨਾਲ ਰਲਣ ਲਈ ਕਾਰ ਲੈਣੀ ਪੈਣੀ ਹੈ। ਜਹਾਜ਼ ਵਾਲੇ ਨਾਲ ਮਿਲਣ ਲਈ ਜਹਾਜ਼ ਲੈਣਾ ਪੈਣਾ ਹੈ। ਅਸੀਂ ਨਹੀਂ ਹੈ ਐਸਾ ਨਹੀਂ ਹੈ ਕਿ ਅਸੀਂ ਜਹਾਜ਼ ਖਰੀਦਣਾ ਹੈ, ਸਗੋਂ ਭਾਵ ਇੰਨਾ ਲਿਆਉਣਾ ਹੈ ਕਿ ਜਿਸ ਤਰ੍ਹਾਂ ਜਹਾਜ਼ ਵਿੱਚ ਉੱਡੀਦਾ ਹੈ, ਇਸੇ ਤਰ੍ਹਾਂ Gurbani ਦੇ ਭਾਵ ਅਤੇ ਪਿਆਰ ਵਿੱਚ ਉੱਡੀਏ। ਸਤਿ ਸ੍ਰੀ ਅਕਾਲ ਜੀ।